ਦੋ ਹਜ਼ਾਰ ਦੋ ਤੋਂ ਲੈ ਕੇ ਗੱਲ ਕਰ ਲਈ ਛੇ ਸੱਤ ਤੱਕ ਗਰਮੀ ਬਹੁਤ ਸੀ। ਮੈਂ ਬਾਈ ਵਰਗਿਆਂ ਨਾਲ ਜ਼ਿਕਰ ਵੀ ਕਰਦਾ ਹੁੰਦਾ ਵੀ ਜਿਹੜੀ ਵਰਦੀ ਪਾਈ ਹੁੰਦੀ ਡਾਂਗਰੀ ਕਹਿੰਦੇ ਨੇ ਹਨਾ ਇੱਧਰ,
ਹਾਂ ਜੀ।
ਹਾਂ, ਡਾਂਗਰੇ ਕਹਿੰਦੇ
ਵੀ ਉਹ ਵੀ ਭਿੱਜ ਜਾਣੀ, ਬੂਟਾਂ 'ਚ ਵੀ ਜਿਵੇਂ ਪਾਣੀ ਹੁੰਦਾ। ਮੈਨੂੰ ਬਾਈ ਵਰਗੇ ਮ- ਕਹਿੰਦੇ ਯਾਰ ਤੂੰ ਐਵੇਂ ਕਹੀ ਜਾਂਦਾ ਬਾਈ, ਤੁਹਾਡੇ ਹਿਸਾਬ ਨਾਲ ਤੁਹਾਡਾ ਵੀ ਤਜਰਬਾ ਇਦਾਂ ਦੀ ਕੋਈ ਗੱਲਬਾਤ ਹੈਗੀ ਆ?
ਹੁਣ
ਹੁਣ ਵੀ ਜਾਣੀ ਉਹ ਹਾਲਾਤ ਆ, ਕਈ ਵਾਰ ਜਦੋਂ ਹੁਣ ਟਾਈਮ ਆਉਂਦਾ, ਗਰਮੀਆਂ ਦਾ ਟਾਈਮ ਆਉਂਦਾ, ਹੁਣ ਜਿਵੇਂ ਰੈਸਟਾਂ ਚੱਲ ਰਹੀਆਂ, ਇਹਦੇ ਵਿੱਚ ਬਹੁਤ ਜਾਣੀ ਇਹ ਚੀਜ਼ ਆ ਜਾਂਦੀ,
ਹਾਂ,
ਮਤਲਬ ਭਰਦੇ ਨੇ ਬੂਟ।
ਭਰ ਦਿੰਦੇ
ਭਰਦੇ ਨੇ ਜੀ।
ਓਕੇ,
ਆਹ ਮੁੰਡਾ ਜੀ ਮੇਰੇ ਨਾਲ ਏ, ਆਹ ਮੁੰਡਾ ਮੇਰੇ ਨਾਲ ਆਇਆ ਸੀਗਾ ਜੀ, ਅਸੀਂ ਦੋਨੇ ਇਕੱਠੇ ਸੀ, ਇਹਦਾ ਮੇਰੇ ਨਾਲੋਂ ਮਹੀਨੇ ਕੁ ਦਾ ਫਰਕ ਆ ਜੀ।
ਮਤਲਬ ਪਸੀਨਾ ਹੀ ਇੰਨਾ ਆ ਜਾਂਦਾ ਹਨਾ।
ਅਸੀਂ ਦੋਨੇ ਸਲੈਬ ਬੰਨ੍ਹਦੇ ਸੀਗੇ ਜੀ, ਸਟੀਲ ਖਿੱਚਦੇ ਹੁੰਦੇ ਸੀ ਜਦੋਂ ਆਏ ਸੀਗੇ। ਤੇ ਇਹ ਮੁੰਡਾ ਮੇਰੇ ਕਨੀ ਦੇਖ ਕੇ ਹੱਸਿਆ ਕਰੇ, ਮੈਂ ਇਹਦੇ ਕਨੀ ਦੇਖ ਕੇ ਹੱਸਿਆ ਕਰਾਂ, ਵੀ ਇਹ ਦੋਨੇ ਬਸ ਵੀ ਲੱਤ ਪੱਤ ਗਰਮੀ ਨਾਲ ਬੂਟ ਚੋਇਆ ਕਰਨ, ਬੂਟ ਕੱਢ ਸਕਦੇ ਹੈ ਨਹੀਂ, ਗਰਮ ਆਗਾ ਸਾਰਾ ਕੁਛ। ਤੇ ਇੱਕ ਇੱਕ ਦੂਜੇ ਦੇ ਪੈਰਾਂ ਕਨੀ ਦੇਖਿਆ ਕਰੀ ਵੀ ਇਹ ਇਹਦੇ ਬੂਟ ਕਲੱਚ ਕਲੱਚ ਕਰਿਆ ਕਰਨ, ਮੇਰੇ ਕਲੱਚ ਕਰੀ। ਬਹੁਤ
ਇੱਕ ਬਈ ਉਦੋਂ ਹੋਰ ਦਿੱਕਤ ਆਉਂਦੀ ਵੀ ਹੁਣ ਤਾਂ ਨਹੀਂ ਦੇਖ ਮੈਨੂੰ ਪਤਾ, ਕਿਤੇ ਕਿਤੇ ਨਾ ਇੰਨੀ ਹਵਾ ਚੱਲਣੀ, ਮੰਨ ਲਓ ਰੇਤਾ ਰੰਬਲ ਅੱਖਾਂ ਦੇ
ਹਾਂ
ਤੁਹਾਡੇ ਅੱਖਾਂ 'ਚ ਪੈਂਦੇ ਆ।
ਵਿੱਚ ਹੈਗੀ, ਉਹ ਸੇਮ ਹੀ ਆ ਹੁਣ ਵੀ।
ਆਉਂਦਾ ਹੀ ਆਉਂਦਾ, ਉਹ ਤਾਂ ਜੀ ਉਹ ਸੇਮ ਹੀ ਹੈ ਜੀ।
ਮੰਨ ਲਓ ਉਹ ਚੀਜ਼ਾਂ ਦੁਬਈ ਬਹੁਤ ਅਪਡੇਟ ਹੋ ਗਈ, ਦੋ ਹਜ਼ਾਰ ਦੀ ਗੱਲ ਕਰੀਏ, ਦੋ ਹਜ਼ਾਰ ਦੋ ਦੀ ਤੇ ਦੋ
ਸੇਮ ਹੀ ਹੁਣ ਤਾਂ ਰੋਟੀਆਂ 'ਚ ਵੀ ਪੈ ਜਾਂਦਾ ਕਈ ਗੇਰ।
ਹਾਂ ਜੀ, ਹਾਂ
ਹਜ਼ਾਰ ਚੌਵੀ ਚ ਸਿਟੀ ਜਿਹੜੀ, ਪਰ ਸਾਈਡਾਂ ਵਾਲਾ ਤਾਂ ਉਹੀ ਚੀਜ਼ ਆ ਹਨਾ।
ਹਾਂ ਜੀ, ਸਾਈਡਾਂ ਵਾਲਾ ਸਿਸਟਮ ਉਹੀ ਹੈ ਜੀ।
ਚੀਜ਼ ਰੋਟੀ ਅਸੀਂ ਪੈਕ, ਆਹ ਚੀਜ਼ ਪੈਕਿੰਗ ਹੁੰਦੀ ਆ, ਦਾਲ ਦਾ ਵੀ ਡੱਬੇ 'ਚ ਪਾ ਲਈਦੀ ਆ। ਇਹ ਰਾਤ ਦੀ ਰੋਟੀ ਹੈ ਜੀ,
ਇਹ ਆਪਾਂ ਸੁਬਾਹ ਲੈ
ਬਸ ਸੁਬਾਹ ਨਾਲ ਲੈ ਕੇ ਜਾਂਦੇ ਫਿਰ ਇਹ ਬਸ। ਆਹ ਚੀਜ਼ ਪਾਕਿਸਤਾਨ ਪਾਕਿਸਤਾਨੀ ਫੁਲਕੇ ਨੇ ਜੀ ਇਹ।
ਇਹ ਤੁਸੀਂ ਆਪਦੀਆਂ ਬਣਾ ਕੇ, ਇਹ ਤਾਂ ਪਾਕਿਸਤਾਨ। ਇੱਕ ਹੋਰ ਦੇਖੇ ਸੀ ਬਈ ਮੈਂ ਮੋਟੇ ਮੋਟੇ ਉਹ।
ਉਹ ਵੀ ਹੈਗੇ ਜੀ, ਉਹ
ਹਾਂ, ਉਹ ਵੀ
ਉਹ
ਤੰਦੂਰੀ ਹੁੰਦੇ ਆ।
ਜੀ।
ਪਰੌਂਠੇ ਪਰੌਂਠੇ ਸੀ ਬਈ।
ਓਕੇ, ਨਹੀਂ
ਰਾਤ ਨੂੰ ਵੀ ਖਾ ਲਈ, ਤਿੰਨ ਰੋਟੀਆਂ ਨੇ ਇਹ, ਇੱਕ ਸੁਬਾਹ ਖਾ ਲਈ, ਇੱਕ ਦੁਪਹਿਰੇ ਖਾ ਲਈ ਬਸ।
ਅੱਛਾ, ਕਿੰਨੇ ਕਿੰਨੇ ਘੰਟੇ ਬਈ ਤੁਸੀਂ ਮਿਹਨਤ ਕਰਦੇ ਹੋ, ਕਿੰਨੇ ਘੰਟੇ ਕੰਮ ਕਰਦੇ ਹੋ ਤੁਸੀਂ?
ਇਹ ਸਾਡੀ ਭਾਜੀ ਦੇਖ ਲਓ, ਸਵੇਰੇ ਛੇ ਵਜੇ ਡਿਊਟੀ ਸਟਾਰਟ ਹੋ ਕੇ ਸ਼ਾਮ ਨੂੰ ਛੇ ਵਜੇ ਮੁੱਕ ਹੋ ਹੀ ਵਿੱਚ ਦੀ ਰੈਸਟ ਆ, ਢਾਈ ਘੰਟੇ ਦੀ ਰੈਸਟ ਇੱਕ ਅੱਧ ਹੈਗੀ, ਅੱਧੇ ਘੰਟੇ ਦੀ ਅੱਡ।
ਬਾਰਾਂ ਘੰਟੇ ਤਾਂ ਹੋ ਹੀ ਗਏ। ਉੱਥੇ ਫਿਰ ਗਰਮੀ ਗੁਰਮੀ ਕਿੰਨੀ ਕੁ ਹੁੰਦੀ ਆ ਸਾਈਡ ਤੇ?
ਗਰਮੀ ਤਾਂ ਹੁਣ ਹੁੰਦੀ ਆ ਭਾਜੀ, ਸਾਈਡਾਂ ਗਰਮੀ ਤਾਂ ਹੁੰਦੀ ਆ ਹੁਣ।
ਤੁਹਾਨੂੰ ਸਾਈਡਾਂ ਦਿਖਾ ਦਾਂਗੇ ਜੀ, ਚੱਲਾਂਗੇ ਮੇਰੇ ਨਾਲ, ਤੁਹਾਨੂੰ ਦਿਖਾ ਦਾਂਗੇ ਸਾਈਡਾਂ। ਕੋਈ ਛੱਤ ਨਹੀਂ, ਕੁਛ ਨਹੀਂ, ਸਾਰਾ ਧੁੱਪੇ।
ਬਈ ਆਪਣੇ ਪਿੰਡਾਂ 'ਚ ਆਮ ਹੀ ਹੁੰਦਾ ਵੀ ਮੰਨ ਲਓ ਦਸ ਕੁ ਦਿਨ ਕੰਮ ਕਰ ਲਿਆ, ਫਿਰ ਬੰਦਾ ਕਹਿੰਦਾ ਛੱਡ ਪਰੇ ਯਾਰ ਛੁੱਟੀ ਕਰਦੇ ਹਾਂ। ਵੀ ਜ਼ਿਆਦੇ ਹਨਾ ਆਪਣੇ ਮੰਨ ਲਓ ਕਿਤੇ ਵਿਆਹ ਆ ਗਿਆ, ਉੱਥੇ ਤੁਰੇ ਹੋਏ ਆਪਾਂ ਪੰਜ ਪੰਜ ਸੱਤ ਸੱਤ ਦਿਨ। ਇੱਥੇ ਵੀ ਇੱਦਾਂ ਚੱਲ ਜਾਂਦਾ ਵੀ ਚਲੋ ਯਾਰ ਚਾਰ ਦਿਨ ਰਹਿੰਦੇ ਹਾਂ ਆਪਾਂ ਰੂਮ 'ਚ, ਵੀ ਫਿਰ ਜਾਵਾਂਗੇ ਕੰਮ ਤੇ।
ਨਹੀਂ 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 ਭਾਜੀ, ਉਹਦਾ ਉਹ ਤਾਂ ਫਿਰ ਉਹ ਗੱਲ ਹੋ ਗਈ ਜੀ, ਫਿਰ ਘਰ ਛੱਡੇ ਦਾ ਫਾਇਦਾ ਕਿਆ ਜਦੋਂ ਉਰੇ ਆ ਕੇ ਕਮਾਈਏ ਨਹੀਂ ਕਰਨੀ।
ਉਹ ਗੱਲ ਤਾਂ ਤੁਹਾਨੂੰ ਪਹਿਲਾਂ ਦੱਸਿਆ ਜਿਹਦੇ
ਉਹ ਤਾਂ ਫਿਰ ਛੁੱਟੀਆਂ 'ਚ ਹੀ ਘੱਟ ਹੋ ਜਾਣਗੇ ਸਭ ਕੁਛ ਵੀ।
ਮੰਨ ਲਓ ਸਾਡੀ ਸੌ ਰੁਪਏ ਦਿਹਾੜੀ ਆ, ਸਾਡੇ ਦੋ ਸੌ ਕੱਟ ਹੋਣਾ ਜੀ ਜਿਹੜੇ ਦਿਨ ਛੁੱਟੀ ਕਰਾਂਗੇ,
ਅੱਛਾ,
ਅੱਛਾ, ਡਬਲ ਕੱਟ ਹੋਣਾ।
ਡਬਲ ਕੱਟ ਹੋਣਾ।
ਕਿਹਾ ਵੀ ਟਾਈਮ ਤੇ ਆ ਕੇ ਬੰਦੇ ਬਹਿ ਜਾਂਦੇ ਆ।
ਬਿਲਕੁਲ।
ਹੁਣ ਬੰਦੇ ਤੁਹਾਡੇ ਕੋਲ ਕਿੰਨੇ ਸੀਟਡ ਬੱਸ ਆ ਜਿਹਦੇ ਚ ਲੈ ਕੇ ਆਏ ਤੁਸੀਂ?
ਮੇਰੇ ਕੋਲ ਚੌਦਾਂ ਸੀਟਡ ਬੱਸ ਹੈ ਜੀ।
ਚੌਦਾਂ। ਉਹ 'ਚ ਇਹ ਤਾਂ ਨਹੀਂ ਹੁੰਦਾ ਵੀ ਇੱਕ ਬੰਦਾ ਆ ਕੇ ਪੰਜ ਵਜੇ ਬੈਠਾ, ਦੂਜਾ ਬੰਦਾ ਸਾਢੇ ਪੰਜ ਆ ਰਿਹਾ।
ਹਾਂ। ਮੇਰੇ ਕੋਲ ਮੈਨੂੰ ਫੋਰਮੈਨ ਦਾ ਟਾਈਮ ਦਿੱਤਾ ਹੋਇਆ ਜੀ, ਲਾਸਟ ਟਾਈਮ ਪੰਜ ਪੰਜ ਦਾ, ਪੰਜ ਤੋਂ ਛੇ ਹੋ ਗਏ ਮੈਂ ਰੁਕਣਾ ਨਹੀਂ, ਕੋਈ ਬੈਠਾ ਨਾ ਬੈਠਾ ਉਹ ਬੇਸ।
ਮੰਨ ਲਓ ਟਾਈਮ ਟੇਬਲ ਆ ਵੀ ਇੰਨੇ ਵਜੇ ਉਹਦਾ ਬੱਸ ਤੁਰ ਗਈ।
ਬਿਲਕੁਲ ਬਸ ਤੁਰ ਗਈ ਬਸ। ਮੈਂ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ, ਚਾਹੇ ਮੇਰਾ ਕੋਈ ਕਿੱਡੇ ਕਲੋਜ਼ ਆ ਕੁਛ ਵੀ ਆ, ਬਸ ਉਹਨੂੰ ਵਾਰਨਿੰਗ ਹੀ ਹੁੰਦੀ ਹੈ ਬਸ ਇੱਕ ਦੋ ਮਿੰਟ।
ਇੱਕ ਗੱਲ ਤਾਂ ਹੈਗੀ ਆ ਬਾਈ, ਇਹ ਪੇਮੈਂਟ ਪੈਸਾ ਬਣਦਾ ਹਨਾ ਤਾਂ ਉਹਦਾ ਕੋਈ ਸਿਸਟਮ ਆ ਨਾ ਕੰਮ, ਉਹਨੂੰ ਆਪਣਾ ਦੇਣਾ ਪੈਂਦਾ, ਟਾਈਮ ਦੇਣਾ ਪੈਂਦਾ ਨਾ।
ਉਹ ਬਾਈ ਨੂੰ ਵੀ ਮਿਲਦੇ ਆ ਪਰਲੀ ਸਾਈਡ ਤੇ ਬੈਠਾ। ਬਾਈ ਕੁਰਸੀ ਦੇ ਬਾਈ ਨੂੰ ਮਾੜਾ ਜਿਹਾ ਨੇੜੇ ਬੁਲਾ।
ਇਹਦਾ ਇੱਧਰ ਜਾ।
ਆ ਜਾ ਬਾਈ, ਇੱਥੇ ਆ।
ਇਹ ਮੁੰਡਾ ਹੈਗਾ ਸਲੈਂਪਰ ਤੋਂ ਜੀ, ਆਪਣੇ ਧੂਰੀ ਦੇ ਨਾਲ ਪੈਂਦਾ।
ਅੱਛਾ,
ਇਹਦੇ ਅੱਖਾਂ 'ਚ ਸੀਮੈਂਟ ਪੈ ਗਿਆ ਸੀਗਾ, ਉਹ ਕੰਫਰਟ ਇੱਥੇ ਇੱਥੇ
ਓਕੇ, ਇੱਥੇ ਆ ਗਈ ਉੱਥੇ?
ਉਰੇ ਆ ਕੇ ਜੀ।
ਆਹ ਹਫ਼ਤਾ ਕੁ ਪਹਿਲਾਂ।
ਮੈਂ ਇੱਥੇ ਤਬੂਕ ਲਾ ਰਹੇ, ਤਬੂਕਾਂ ਦੇ ਉੱਤੇ ਜੀ ਜ਼ੀਰੋ ਥ੍ਰੀ ਹੁੰਦੀ ਹੈ ਜੀ, ਨਿੱਕੇ ਨਿੱਕੇ ਦਾਣੇ ਜਿੱਦਾਂ ਆਪਣਾ।
ਜਿਵੇਂ ਜੀਰਾ
ਜੀਰਾ ਕਹਿ ਦਈਏ ਆਪਾਂ।
ਹਾਂਜੀ ਹਾਂਜੀ, ਜੀਰਾ ਜੀਰਾ ਉਹ
ਹੁੰਦਾ ਆਪਣੇ।
ਜੀਰਾ ਜੀਰਾ
ਮਾਰਦੇ ਆ ਬਸ ਜੀ।
ਉਹ ਮਸੀਹ ਉਹਦੇ ਨਾਲ ਮਾਰਨ
ਨਹੀਂ, ਇੱਕ ਛਾਪੂ ਜਿਹਾ ਹੁੰਦਾ ਜੀ, ਬੁਰਸ਼ ਜਿਹਾ, ਉਹ ਇੱਦਾਂ
ਬੁਰਸਨਾ ਹੈ।
ਬੁਰਸ਼ ਜਿਹਾ।
ਇੱਦਾਂ ਮਾਰਦੇ ਹੁੰਦੇ ਆ, ਜਿਵੇਂ ਆਪਾਂ ਕਾਂਡੀ ਨਾਲ ਛਾਪ ਲਾਉਣੇ ਹੁੰਦੇ, ਛਾਪ ਲਾਉਣੇ ਹੁੰਦੇ ਆ।
ਹੂੰ।
ਓਕੇ,
ਉਹ ਮਾਰਦਾ ਸੀ ਜੀ ਇੱਕ ਅਤੇ ਦਾ ਉਹ ਖਿੱਚ ਕੇ ਵੱਜਿਆ ਮੇਰੇ ਤੋਂ ਜੀ।
ਉਹ ਬੈਕ ਵੱਜੀ।
ਉਹ ਸਾ ਬੈਗ ਵੱਜਿਆ, ਸਾਰੀਆਂ ਅੱਖਾਂ 'ਚ ਪੈ ਗਿਆ ਮੇਰੇ, ਜਿੰਨਾ ਕੁ ਹੈਗਾ ਸੀ ਸੀਮੈਂਟ ਸਾਰਾ।